ਅੱਜ ਬਨੇਗਾ ਪ੍ਰਾਪਤੀ ਮੁਹਿੰਮ ਦੇ ਤਹਿਤ ਪੂਰੇ Punjab ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਸਬ ਡਿਵੀਜ਼ਨਾਂ ਤੇ ਬਨੇਗਾ ਐਕਸ਼ਨ ਡੇ ਦੇ ਨਾਂ ਤੇ ਇੱਕ ਐਕਸ਼ਨ ਕੀਤਾ ਜਾ ਰਿਹਾ ਹੈ। ਔਰ ਇਸ ਐਕਸ਼ਨ ਦਾ ਜਿਹੜਾ ਮਕਸਦ ਹੈ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਬਨੇਗਾ ਕਾਨੂੰਨ ਉਹ ਪਾਸ ਹੋਵੇ, ਜਿਸ ਕਾਨੂੰਨ ਦੇ ਤਹਿਤ ਹਰੇਕ ਅਠਾਰਾਂ ਤੋਂ ਅਠਵੰਜਾ ਸਾਲ ਦੇ ਇਸਤਰੀ ਮਰਦ ਨੂੰ ਰੁਜ਼ਗਾਰ ਦੀ ਗਰੰਟੀ ਹੋਵੇ, ਚਾਹੇ ਅਨਪੜ੍ਹ ਹੈ ਚਾਹੇ ਅਣਸਿੱਖਿਅਤ ਹੈ, ਉਹਦੇ ਵਾਸਤੇ ਪ੍ਰਤੀ ਮਹੀਨਾ ਜਿਹੜਾ ਅਨਪੜ੍ਹ ਹੈ ਅਣਸਿੱਖਿਅਤ ਹੈ ਪੈਂਤੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ, ਜਿਹੜਾ ਅਰਧ ਸਿੱਖਿਅਤ ਹੈ ਉਹਦੇ ਵਾਸਤੇ ਚਾਲੀ ਹਜ਼ਾਰ ਰੁਪਈਆ, ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ ਪੰਤਾਲੀ ਹਜ਼ਾਰ ਰੁਪਈਆ, ਜਿਹੜਾ ਉੱਚ ਸਿੱਖਿਅਤ ਹੈ ਹਾਈ ਸਕਿਲਡ ਹੈ ਉਹਦੇ ਵਾਸਤੇ ਸੱਠ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਸ ਕਾਨੂੰਨ ਦੀ ਗੱਲ ਕਰਦੇ ਹਾਂ ਕਿਉਂਕਿ ਜਦੋਂ ਕਾਨੂੰਨ ਨਹੀਂ ਹੈ, ਰੁਜ਼ਗਾਰ ਨਹੀਂ ਹੈ, ਨੌਕਰੀ ਨਹੀਂ ਹੈ, ਤਾਂ ਬੇਰੁਜ਼ਗਾਰੀ ਤੋਂ ਤੰਗ ਆ ਕੇ ਦੇਸ਼ ਦੀ ਜਿਹੜੀ ਜਵਾਨੀ ਹੈ ਉਹ ਕੁਰਾਹੇ ਪੈ ਰਹੀ ਹੈ, ਉਹ ਮਜਬੂਰ ਹੋ ਕੇ ਨਿਰਾਸ਼ ਹੋ ਕੇ ਨਸ਼ਿਆਂ ਵਾਲੇ ਪਾਸੇ ਜਾ ਰਹੀ ਹੈ, ਉਹ ਆਤਮ ਹੱਤਿਆ ਵਾਲੇ ਪਾਸੇ ਜਾ ਰਹੀ ਹੈ, ਉਹ ਮਜਬੂਰ ਹੋ ਕੇ ਲੁੱਟਾਂ ਖੋਹਾਂ ਕਰਨ ਦਾ ਸ਼ਿਕਾਰ ਹੋ ਰਹੀ ਹੈ, ਉਹ ਜਿਹੜਾ ਹੈ ਵੱਡੇ ਜਿਹੜੇ ਜੁਰਮ ਨੇ ਉਹ ਕਰਨ ਵਾਸਤੇ ਮਜਬੂਰ ਹੈ। ਜੇਕਰ ਮਨੁੱਖ ਕੋਲ ਰੁਜ਼ਗਾਰ ਹੁੰਦਾ ਹੈ, ਮਨੁੱਖ ਕੋਲ ਨੌਕਰੀ ਹੁੰਦੀ ਹੈ, ਤਾਂ ਫਿਰ ਉਹ ਮਨੁੱਖ ਉਹ ਸਭ ਇੱਕ ਮਨੁੱਖ ਬਣਦਾ ਹੈ। ਉਹ ਮਨੁੱਖ ਜਿਹੜਾ ਹੈ ਉਹ ਦੇਸ਼ ਦੀ ਆਮਦਨ ਦੇ ਵਿੱਚ ਵਾਧਾ ਕਰਦਾ ਹੈ, ਉਹ ਮਨੁੱਖ ਸਮਾਜ ਦੀ ਤਰੱਕੀ ਦੇ ਵਿੱਚ ਵਾਧਾ ਕਰਦਾ ਹੈ। ਇਸ ਕਰਕੇ ਹਰ ਮਨੁੱਖ ਚਾਹੁੰਦਾ ਹੈ ਕਿ ਮੈਂ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਵਾਂ, ਪਰੰਤੂ ਸਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ, ਰੁਜ਼ਗਾਰ ਨਾ ਹੋਣ ਕਰਕੇ ਸਾਡੇ ਦੇਸ਼ ਦੀ ਜਵਾਨੀ ਜਿਹੜੀ ਹੈ ਉਹ ਗਲਤ ਪਾਸੇ ਜਾ ਰਹੀ ਹੈ। ਅੱਜ ਪੂਰੇ ਵਰਲਡ ਦੇ ਵਿੱਚ ਜਿਹੜਾ ਕੁਝ ਵਰਤਾਰਾ ਵਾਪਰ ਰਿਹਾ ਹੈ ਕਿ ਬੇਰੁਜ਼ਗਾਰੀ ਕਰਕੇ, ਰੁਜ਼ਗਾਰ ਨਾ ਮਿਲਣ ਕਰਕੇ ਸਾਡੇ ਦੇਸ਼ ਵਿੱਚੋਂ ਜਿਹੜੇ ਨੌਜਵਾਨ ਨੇ ਉਹ ਆਈਲੈਟਸ ਕਰਕੇ, ਉੱਚ ਪ੍ਰਾਪਤ ਡਿਗਰੀਆਂ ਕਰਕੇ ਉਹ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉੱਥੇ ਵੀ ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਜਿਹੜੇ ਰੁਜ਼ਗਾਰ ਦੀ ਤਲਾਸ਼ ਵਾਸਤੇ ਗਏ ਸੀ ਔਰ ਵਾਪਸ ਉਹਨਾਂ ਨੂੰ ਪੈਰਾਂ ਤੇ ਹੱਥਾਂ ਵਿੱਚ ਬੇੜੀਆਂ ਪਾ ਕੇ, ਹੱਥ ਕੜੀਆਂ ਲਾ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ, ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ। ਉਹਨਾਂ ਦਾ ਇੱਕੋ ਇੱਕ ਕਾਰਨ ਹੈ, ਜੇ ਸਾਡੇ ਦੇਸ਼ ਵਿੱਚ ਰੁਜ਼ਗਾਰ ਹੋਵੇ, ਰੁਜ਼ਗਾਰ ਦੀ ਗਰੰਟੀ ਹੋਵੇ ਤੇ ਕੋਈ ਅਪਮਾਨਿਤ ਹੋ ਕੇ ਸਾਡੇ ਦੇਸ਼ ਵਿੱਚ ਵਾਪਸ ਨਾ ਆਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਦੇਸ਼ ਵਿੱਚ ਸਨਮਾਨ ਦੇ ਨਾਲ ਜਵਾਨੀ ਨੂੰ ਰੁਜ਼ਗਾਰ ਦਿੱਤਾ ਜਾਵੇ, ਉਹਨਾਂ ਨੂੰ ਅਪਮਾਨਿਤ ਕਰਨ ਵਾਸਤੇ ਬਾਹਰਲੇ ਦੇਸ਼ ਨਾ ਮਜਬੂਰ ਹੋ ਕੇ ਜਾਣਾ ਪਵੇ। ਉਹ ਚਾਲੀ ਲੱਖ ਰੁਪਇਆ, ਸੱਠ ਲੱਖ ਰੁਪਇਆ ਖਰਚ ਕਰਕੇ ਜਦੋਂ ਵਿਦੇਸ਼ਾਂ ਨੂੰ ਜਾ ਰਿਹਾ ਹੈ, ਤਾਂ ਫਿਰ ਜਦੋਂ ਇੱਥੇ ਰੁਜ਼ਗਾਰ ਦੀ ਗਰੰਟੀ ਹੋਏਗੀ ਤੇ ਕੋਈ ਵੀ ਵਿਦੇਸ਼ ਨਹੀਂ ਜਾਏਗਾ। ਅੱਜ ਸਾਡਾ ਜਲਾਲਾਬਾਦ ਸਬ ਡਿਵੀਜ਼ਨ ਵਿੱਚ ਜਿਹੜਾ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਵੱਡੀ ਗਿਣਤੀ ਵਿੱਚ ਬਨੇਗਾ ਵਲੰਟੀਅਰ ਜਿਹੜੇ ਨੇ ਇਹ ਵਰਦੀਆਂ ਪਾ ਕੇ ਖੜੇ ਨੇ। ਇਹਨਾਂ ਨੇ ਤੈਅ ਕੀਤਾ ਹੈ ਕਿ ਬਤੌਰ ਵਲੰਟੀਅਰ ਸਵੈ ਇੱਛਾ ਦੇ ਨਾਲ ਦੇਸ਼ ਦੀ ਪਾਰਲੀਮੈਂਟ ਵਿੱਚ ਕਾਨੂੰਨ ਪਾਸ ਕਰਾਉਣ ਵਾਸਤੇ ਉਹ ਲੋਕਾਂ ਵਿੱਚ ਜਾ ਕੇ ਸਰਗਰਮੀ ਕਰਨਗੇ। ਜਿਹੜਾ ਲਾਇਬ੍ਰੇਰੀਆਂ ਵਿੱਚ ਤਿਆਰੀ ਕਰ ਰਿਹਾ ਆਪਣੇ ਭਵਿੱਖ ਨੂੰ ਤਲਾਸ਼ਣ ਵਾਸਤੇ, ਜਿਹੜਾ ਅਕੈਡਮੀਆਂ ਵਿੱਚ ਤਿਆਰੀ ਕਰ ਰਿਹਾ ਹੈ।
ਮੇਰਾ ਨਾਮ ਸਟਾਲਿਨ ਹੈ ਔਰ ਮੈਂ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦਾ ਜ਼ਿਲ੍ਹਾ ਸਕੱਤਰ ਹਾਂ। ਅੱਜ ਜਿਹੜਾ ਅਸੀਂ ਪੂਰੇ Punjab ਦੇ ਵਿੱਚ ਬਨੇਗਾ ਡੇ ਮਨਾਉਣ ਦਾ ਉਪਰਾਲਾ ਕੀਤਾ ਹੈ, ਉਹਦੇ ਵਿੱਚ ਪੂਰਾ Punjab ਦੇ ਵਿੱਚ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਇਹ ਬਨੇਗਾ ਕਾਨੂੰਨ ਦੀ ਮੰਗ ਕਰ ਰਹੇ ਹਾਂ। ਸੋ ਸਾਥੀਓ, ਅੱਜ ਅਸੀਂ ਇਹ ਮੰਗ ਨੂੰ ਲੈ ਕੇ ਚੱਲੇ ਹਾਂ ਕਿ ਪੂਰੇ ਦੇਸ਼ ਦੀ ਆਬਾਦੀ ਜਿਹੜੀ ਹੈ ਇੱਕ ਸੌ ਪੈਂਤੀ ਕਰੋੜ ਹੈ, ਜੋ ਹੁਣ ਜਿਹੜਾ ਅੰਕੜਾ ਹੈ ਉਹ ਇੱਕ ਸੌ ਬਿਆਲੀ ਕਰੋੜ ਦੇ ਤਕਰੀਬ ਹੈ। ਉਹਦੇ ਵਿੱਚ ਜਿਹੜਾ ਪੰਤਾਲੀ ਕਰੋੜ ਆਬਾਦੀ ਜਿਹੜੀ ਹੈ ਉਹ ਬੇਰੁਜ਼ਗਾਰੀ ਹੈ। ਬੇਰੁਜ਼ਗਾਰ ਹੋਣ ਦੇ ਨਾਲ ਸਾਡੇ ਦੇਸ਼ ਦੇ ਲੋਕ ਬਾਹਰਲੇ ਦੇਸ਼ਾਂ ਦੇ ਵਿੱਚ ਪੜ੍ਹਨ ਲਈ ਜਾ ਰਹੇ ਹੈ ਔਰ ਉੱਥੇ ਕੰਮ ਦੀ ਤਲਾਸ਼ ਕਰ ਰਹੇ ਹੈ, ਪਰ ਉਹਨਾਂ ਨੂੰ ਜਿਹੜਾ ਅਮਰੀਕਾ ਦੇ ਵਿੱਚੋਂ ਡਿਪੋਰਟ ਕੀਤਾ ਗਿਆ ਉਹ ਬਹੁਤ ਹੀ ਅਪਮਾ- ਅਪਮਾਨਜਨਕ ਸੀ, ਜਿਹਦੇ ਨਾਲ ਅਸੀਂ ਉਹਦਾ ਵਿਰੋਧ ਵੀ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜੇਕਰ ਸਾਡੇ ਦੇਸ਼ ਦੇ ਵਿੱਚ ਕਾਨੂੰਨ ਬਣ ਜੇ, ਭਗਤ ਸਿੰਘ ਦੇ ਨਾਂ ਤੇ, ਜਿਹਨੂੰ ਅਸੀਂ ਆਈਡੀਓਲੋਜਿਸਟ ਮੰਨਦੇ ਹਾਂ, ਹਰ ਇੱਕ ਭਗਤ ਸਿੰਘ ਨੂੰ ਚਾਹੁੰਦਾ ਹੈ, ਉਹਦੇ ਨਾਂ ਤੇ ਜਿਹੜੀ ਉਹਦੀ ਸੋਚ ਸੀ ਉਹ ਰੁਜ਼ਗਾਰ ਦੇਣ ਦੀ ਸੀ ਕਿ ਹਰ ਇੱਕ ਨੂੰ ਜਿਹੜਾ ਮੇਰੇ ਦੇਸ਼ ਦੇ ਵਿੱਚ ਰੁਜ਼ਗਾਰ ਮਿਲੇ, ਕੋਈ ਇਹੋ ਜਿਹਾ ਬੰਦਾ ਨਾ ਹੋਵੇ ਜਿਹੜਾ ਮੇਰੇ ਦੇਸ਼ ਦੇ ਵਿੱਚ ਭੁੱਖਾ ਸੌਵੇ। ਇਸ ਲਈ ਅਸੀਂ ਇਹ ਦਿਨ ਚੁਣਿਆ ਕਿ ਅਸੀਂ ਹਰ ਮਹੀਨੇ ਜਿਹੜਾ ਲਾਸਟ ਦੇ ਵੀਕ ਜਿਹੜਾ ਅਸੀਂ ਪ੍ਰੋਟੈਸਟ ਕਰਾਂਗੇ, ਬਨੇਗਾ ਡੇ ਮਨਾਉਣ ਦਾ ਕਰਾਂਗੇ। ਅਸੀਂ ਸੱਦਾ ਦਿੰਦੇ ਹਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਵਕੀਲ ਵਰਗ ਨੂੰ ਕਿ ਆਓ ਬੇਰੁਜ਼ਗਾਰਾਂ ਦਾ ਸਮਰਥਨ ਕਰੋ, ਜਿਹਦੇ ਨਾਲ ਜਿਹੜਾ ਬੇਰੁਜ਼ਗਾਰ ਲੋਕ ਹੈ ਉਹ ਡਕੈਤੀਆਂ ਚੋਰੀਆਂ ਵੱਲ ਨਾ ਜਾਣ।
ਵੇਖੋ ਸਰ, ਮਤਲਬ ਕਿ ਸਰਕਾਰਾਂ ਹਰ ਵਾਰ ਇਹੀ ਲਾਰਾ ਲਾ ਕੇ ਰਾਜਨੀਤੀ ਵਿੱਚ ਜਾ- ਆ ਜਾਂਦੀਆਂ ਨੇ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇ ਨਾਂ ਤੇ ਸਾਨੂੰ ਲੁੱਟਦੀਆਂ ਹਨ। ਉਹ ਵੀ ਦੂ- ਦਿਨ ਦੂਰ ਨਹੀਂ ਜਦੋਂ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਸੀ ਪਹਿਲਾਂ ਕਿ ਅਸੀਂ ਸਭ ਤੋਂ ਪਹਿਲਾਂ ਬੇਰੁਜ਼ਗਾਰੀ ਤੇ ਹਰਾ ਪੈਨ ਚ- ਚਲਾਵਾਂਗੇ, ਪਰ ਉਹਨੇ ਅਜੇ ਤੱਕ ਰੁਜ਼ਗਾਰ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ, ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ। ਪਰ ਉਹ ਦਿਨ ਦੂਰ ਨਹੀਂ ਜਦੋਂ ਇਹ ਭਗਵੰਤ ਮਾਨ ਦੀ ਸਰਕਾਰ ਵੀ ਇੱਥੋਂ ਇਹ ਨੌਜਵਾਨਾਂ ਨੂੰ ਜੇ ਕਿ ਜਿਨ੍ਹਾਂ ਨੇ ਬਹੁਤ ਬਹੁਤ ਵੱਡਾ ਬਹੁਮਤ ਦੇ ਕੇ ਉਹਨਾਂ ਨੂੰ ਇਸ ਕੁਰਸੀ ਤੇ ਨਵਾਜਿਆ ਹੈ, ਉਹ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਵੀ ਇਸ ਕੁਰਸੀ ਤੋਂ ਲਾਹ ਦਿੱਤਾ ਜਾਵੇਗਾ। ਅੱਜ ਵੀ ਅਸੀਂ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅੱਜ ਵੀ ਤੁਹਾਡੇ ਕੋਲ ਮੌਕਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕੋਲ ਇੱਕ ਸਾਲ ਹੀ ਰਹਿ ਜਾਣਾ। ਜੇ ਹੁਣ ਕਰ ਸਕਦੇ ਤਾਂ ਕਰ ਲਓ, ਫਿਰ ਤੁਹਾਡੇ ਸ਼ਾਇਦ ਹੱਥਾਂ ਵਿੱਚ ਹਰਾ ਪੈਨ ਹੋਵੇ ਨਾ ਹੋਵੇ, ਪਰ ਇਹ ਜਿਹੜੇ ਨੌਜਵਾਨ ਨੇ ਇਹਨਾਂ ਦੇ ਹੱਥਾਂ ਵਿੱਚ ਹਰਾ ਪੈਨ ਜ਼ਰੂਰ ਹੋਵੇਗਾ। ਇਹ ਆਪਣੀਆਂ ਮੰਗਾਂ ਸਰਕਾਰ ਕੋਲ ਸਰਕਾਰ ਕੋਲ ਮਨਾਉਣਗੇ ਤੇ ਇੰਨਾ ਕੁਝ ਕਹਿੰਦਾ ਜੀ। ਧੰਨਵਾਦ।